ਹੈਲੋ।
ਔਰ ਤਸਵੀਰਾਂ ਦੇਖ ਸਕਦੇ ਆ, ਸੇਵਾਦਾਰ ਆਪਣੀ ਸ਼ੋਭਾ ਯਾਤਰਾ ਨੂੰ ਛੱਡਦੇ ਹੋਏ ਹੌਲੀ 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 ਜਰਾ। Ludhiana Top Live News ਤੋਂ ਅੱਜ ਦੀ ਤਸਵੀਰ ਲੰਗਰ ਦੀ ਸਾਂਝੀ ਕੀਤੀ ਜਾ ਰਹੀ ਹੈ। ਦੋਸਤੋ, ਦੇਖ ਸਕਦੇ ਆ ਕਿ ਰਜੀਤ ਕੁਮਾਰ ਲਵਲੀ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਲੰਗਰ ਦਾ ਪ੍ਰਬੰਧ ਖੁੱਲ੍ਹਾ ਕੀਤਾ ਜਾਂਦਾ ਇੱਥੇ।
ਧੰਨਵਾਦ ਜੀ ਬਹੁਤ ਬਹੁਤ।
ਤੁਸੀਂ ਲੈ ਆਓ ਨਾਲ ਕੋਈ, ਖਾਲੀ ਇੱਥੇ ਤੁਰੇ ਫਿਰਦੇ ਆ।
ਮੈਂ ਲਾਈਵ ਲਾਇਆ।
ਅੱਛਾ, ਲਾਈਵ ਲੱਗਿਆ। ਅੱਛਾ, ਅੱਛਾ।
ਹੈਲੋ।
ਪਾਰਟੀ ਹੋ ਗਈ, ਲਾਈਵ ਲਾਇਆ।
ਤੇ ਜਿਹੜੇ ਪੁਲਿਸ ਮੁਲਾਜ਼ਮ ਨੇ ਟ੍ਰੈਫਿਕ ਤੇ ਡਿਊਟੀ ਕਰ ਰਹੇ ਆ, ਉਹਨਾਂ ਨੂੰ ਵੀ ਅਪੀਲ ਹੈ ਕਿ ਜਿਹੜੇ ਵਹੀਕਲ ਇਸ ਸ਼ੋਭਾ ਯਾਤਰਾ ਦੇ ਵਿੱਚ ਵਿਘਨ ਪੈਦਾ ਕਰ ਰਹੇ ਹੈ, ਤਾਂ ਉਹਨਾਂ ਨੂੰ ਰੋਕਣ ਦੀ ਕਿਰਪਾਲਤਾ ਕਰਨ, ਤਾਂ ਕਿ ਇਹ ਸ਼ੋਭਾ ਯਾਤਰਾ ਨਿਰਵਿਘਨ ਇਸ ਮਾਰਗ ਤੋਂ ਚੱਲ ਸਕੇ, ਤਾਂ ਕਿ ਕੋਈ ਵੀ ਵਿਘਨ ਪੈਦਾ ਨਾ ਹੋਵੇ। ਤੁਹਾਡੇ ਤੋਂ ਪੂਰਨ ਸਹਿਯੋਗ। ਵੱਖ-ਵੱਖ ਮੁਹੱਲਿਆਂ ਤੋਂ, ਗਲੀ ਕੂਚਿਆਂ ਤੋਂ ਭਾਰੀ ਸੰਖਿਆ ਵਿੱਚ ਲੋਕ ਟੈਂਪੂ, ਟਰਾਲੀਆਂ, ਹੋਰ ਆਪਣੇ ਵੱਖਰੇ ਵੱਖਰੇ ਸਾਧਨਾਂ ਤੇ ਆ ਕੇ ਇਹ ਸ਼ੋਭਾ ਯਾਤਰਾ ਦੀ ਰੌਣਕ ਮਾਣਦੇ ਹਨ। ਤਾਂ ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਗੁਰੂ ਰਵਿਦਾਸ ਜੀ ਦਾ ਗੁਰਪੁਰਬ ਹੈ ਤੇ ਇਸ ਗੁਰਪੁਰਬ ਦੇ ਵਿੱਚ ਨੇ ਸਹੀ ਅਰਥਾਂ ਵਿੱਚ ਰਲ ਮਿਲ ਕੇ ਸਮਤਾ, ਸਮਾਨਤਾ, ਬਰਾਬਰੀ ਤੇ ਭਾਈ
ਆਇਓ, ਆਇਓ।
647ਵੇਂ ਆਗਮਨ ਪੁਰਬ ਦੇ ਸੰਬੰਧ 'ਚ
ਪ੍ਰਧਾਨ ਜੀ, ਸਾਹਮਣੇ ਜੀ। ਕਰ ਕਰ ਕਰ, ਤੂੰ ਲੈਣੀ ਮੈਂ ਬਾਅਦ ਚੋਂ। ਖੜ ਜਾਓ ਮਾੜਾ ਜਿਹਾ, ਖੜ ਜਾਓ।
ਸਾਹਮਣੇ ਦੇਖੋ, ਫੋਟੋ ਕਰਨਾ ਬਸ।
ਉਹ ਆਪਣੇ ਐਡਵੋਕੇਟ ਕਿੱਥੇ ਗਏ?
ਰਹਿ ਗਏ ਪਿੱਛੇ। ਹਾਂ, ਹੱਥ
ਹੋ ਗਏ ਭਾਈ।
ਹੁਣ ਕਰ ਲਾ ਵੀ
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਅੱਗੇ, ਅੱਗੇ, ਥੋੜਾ ਅੱਗੇ ਹੋ ਜੀ।
ਦੱਸ ਦਿਓ, ਦੱਸ ਦਿਓ ਇੱਥੇ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਇੱਥੇ ਖੜ ਜਾਓ, ਖੜ ਜਾਓ ਇੱਕ ਮਿੰਟ। ਹਾਂਜੀ।
ਅੱਜ ਦੀ ਵਿਸ਼ਾਲ ਸ਼ੋਭਾ ਯਾਤਰਾ ਜੋ ਸ੍ਰੀ ਗੁਰੂ ਰਵਿਦਾਸ ਮੰਦਿਰ ਬਸਤੀ ਜੋਧੇਵਾਲ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਆਗਮਨ ਪੁਰਬ ਤੇ ਕੱਢੀ ਜਾ ਰਹੀ ਹੈ। ਵੱਖ-ਵੱਖ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਸੁਹਾਨੀ ਬਿਲਡਿੰਗ ਵਿਖੇ ਸ਼ੋਭਾ ਯਾਤਰਾ ਪਹੁੰਚੀ ਹੈ। ਇੱਥੇ ਪਹੁੰਚਣ ਤੇ ਸ਼ਹਿਰ ਵਾਸੀਆਂ ਨੇ, ਜੋ ਮਾਰਕੀਟ ਦੇ ਸ਼ਾਹਪੁਰ ਰੋਡ ਦੇ ਸਾਥੀ ਨੇ ਜਾਂ ਮਹੱਲਾ ਫਤਿਹਗੰਜ ਦੇ ਨੇ, ਉਹਨਾਂ ਦਾ ਸਵਾਗਤ ਕੀਤਾ ਸ਼ੋਭਾ ਯਾਤਰਾ ਦਾ। ਸੋ ਅੱਜ ਦੇ ਇਸ ਮੌਕੇ ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਮਿਸ਼ਨ ਹੈ, ਬੇਗਮਪੁਰੇ ਦਾ ਜੋ ਸੰਕਲਪ ਹੈ, ਉਹਦੇ ਲਈ ਅਸੀਂ ਕੰਮ ਕਰੀਏ ਇਕੱਠੇ ਹੋ ਕੇ ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਬੇਗਮਪੁਰਾ ਬਸ ਸਕੇ।
ਲੱਗਦਾ ਨਹੀਂ ਸਵਾਗਤ ਪਿਛਲੇ ਸਾਲ ਨਾਲੋਂ ਜ਼ਿਆਦਾ ਹੋ ਰਿਹਾ ਇਸ ਵਾਰ, ਦੇਖੋ ਕਿ
ਨਹੀਂ, ਬਹੁਤ ਲੋਕ ਸੰਗਤ ਜਿਹੜੀ ਹੈ, ਉਤਸ਼ਾਹ ਹੈ ਉਹਨਾਂ ਦੇ ਮਿਸ਼ਨ ਦੇ ਵੱਲ ਵੱਧ ਰਹੀ ਹੈ। ਉਹ ਆਉਣ ਵਾਲਾ ਸਮਾਂ ਬਿਹਤਰ ਹੋਏਗਾ।
ਕੀ ਲੋਕਾਂ ਨੂੰ ਮੈਸੇਜ ਦੋਗੇ, ਭਾਈਚਾਰੇ ਨੂੰ ਆਪਣੇ?
ਮੈਸੇਜ ਇਹੀ ਹੈ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਮਿਸ਼ਨ ਹੈ, ਉਹਦੇ ਲਈ ਅਸੀਂ ਕੰਮ ਕਰੀਏ। ਜਦੋਂ ਅਸੀਂ ਕੰਮ ਕਰਾਂਗੇ ਤੇ ਫਿਰ ਉਹਨੂੰ ਵਸਣ ਤੋਂ ਕੋਈ ਰੋਕ ਨਹੀਂ ਸਕਦਾ।
ਆਪਾਂ ਕਰ ਲੈਂਦੇ ਆ ਭਾਜੀ ਨੂੰ ਅੱਗੇ।
ਠੀਕ ਹੈ, okay, okay, okay. ਔਰ ਦੇਖ ਸਕਦੇ ਆ ਸ਼ੋਭਾ ਯਾਤਰਾ ਚੱਲ ਪਈ ਆ। ਜੈ ਗੁਰਦੇਵ ਜੀ। ਸਾਡੇ ਅੰਕਲ ਜੀ ਵੀ ਮੌਜੂਦ ਨੇ। ਅੱਜ ਸ਼ੋਭਾ ਯਾਤਰਾ ਹੀ ਲਗਾਤਾਰ ਚੱਲਦੇ ਪਏ ਆ। ਤਸਵੀਰ ਦੇਖ ਸਕਦੇ ਆ Ludhiana Top Live News ਤੋਂ।
ਉਸ ਰਹਿਬਰ ਨੂੰ ਚੇਤੇ ਕਰਦੇ ਹੋਏ, ਸਤਿਗੁਰੂ ਰਵਿਦਾਸ ਜੀ ਮਹਾਰਾਜ ਨੂੰ ਆਪਣੇ ਹਿਰਦੇ 'ਚ ਵਸਾਉਂਦੇ ਹੋਏ ਸੰਗਤਾਂ ਜੀ।
ਕੀ ਕਹਿਣਾ ਚਾਹੁੰਦੇ ਆ ਜੀ ਸ਼ੋਭਾ ਯਾਤਰਾ ਨੂੰ?
ਅੱਜ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ 647ਵੇਂ ਪ੍ਰਕਾਸ਼ ਪ੍ਰਗਟ ਉਤਸਵ ਦੇ ਸਬੰਧ 'ਚ ਇਹ ਵਿਸ਼ਾਲ ਨਗਰ ਕੀਰਤਨ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਬਸਤੀ ਜੋਧੇਵਾਲ ਤੋਂ ਆਰੰਭ ਹੋ ਕੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਸੁਭਾਲੀ ਬਿਲਡਿੰਗ ਵਿਖੇ ਪਹੁੰਚਿਆ ਹੈ ਔਰ ਇੱਥੇ ਆਉਣ ਤੇ ਅਸੀਂ ਅੰਬੇਦਕਰ ਨਵਯੁਵਕ ਦਲ ਔਰ ਮਹੱਲਾ ਫਤਿਹਗੰਜ ਦੀ ਸਮੁੱਚੀ ਟੀਮ ਵੱਲੋਂ ਇੱਥੇ ਲੰਗਰ ਦੀ ਵਿਵਸਥਾ ਕਰਕੇ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਮੁੱਚੇ ਨਗਰ ਕੀਰਤਨ ਦਾ ਜਿੱਥੇ ਜੀ ਆਇਆਂ ਨੂੰ ਆਖਦੇ ਹਾਂ, ਉੱਥੇ ਹੀ ਆਸ ਤੇ ਉਮੀਦ ਕਰਦੇ ਹਾਂ ਵੀ ਸੰਗਤਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਦਿਖਾਏ ਹੋਏ ਰਸਤੇ ਤੇ ਚੱਲ ਕੇ ਆਪਣੇ ਸੁਪਨਿਆਂ ਨੂੰ ਜਿਹੜਾ ਵਾ ਉਹ ਬੂਰ ਪਾ ਸਕਦੇ ਆ। ਸਤਿਗੁਰੂ ਰਵਿਦਾਸ ਜੀ ਮਹਾਰਾਜ ਦੀ ਐਸੀ ਅਪਾਰ ਕਿਰਪਾ ਹਮੇਸ਼ਾ ਸਾਰੇ ਸਮਾਜ ਤੇ ਬਣੀ ਰਵੇ ਔਰ ਜਿਹੜਾ ਸਾਡਾ ਭਾਈਚਾਰਾ ਹੈ ਇਦਾਂ ਹੀ ਕਾਇਮ ਰਵੇ। ਸਾਡੇ ਗੁਰੂਆਂ ਰਹਿਬਰਾਂ ਦੇ ਪੀਰਾਂ ਦੇ ਦਿਨ ਮਨਾਉਂਦੇ ਜਾਈਏ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਸ਼ੋਭਾ ਯਾਤਰਾ ਦਾ ਸਵਾਗਤ ਤੇ ਲੰਗਰ ਚੱਲੇਗਾ?
ਇਹ ਜਿੰਨੀ ਦੇਰ ਤੱਕ ਸ਼ੋਭਾ ਯਾਤਰਾ ਇੱਥੋਂ ਨਿਕਲੇਗੀ, ਅਟੁੱਟ ਲੰਗਰ ਆ। ਗੁਰੂ ਰਵਿਦਾਸ ਮਹਾਰਾਜ ਦੀ ਅਪਾਰ ਕਿਰਪਾ ਸਦਕੇ ਕੱਲੇ ਕੱਲੇ ਜੀ ਦੇ ਨੂੰ ਜਿਹੜਾ ਲੰਗਰ ਅਸੀਂ ਛਕਾਉਣ ਦੀ ਵਿਵਸਥਾ ਕੀਤੀ ਹੋਈ ਹੈ।
ਸੰਗਤਾਂ ਦਾ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬਸਤੀ ਜੋਧੇਵਾਲ ਤੱਕ ਹਜੇ ਲਾਈਨ ਲੰਮੀ ਆ ਗੱਡੀਆਂ ਦੀ।
ਸਾਨੂੰ ਅੰਦਰਲੀ ਰਿਪੋਰਟ ਮਿਲ ਗਈ ਸੀ, ਅਸੀਂ ਵੀ ਪਿਛਲੇ ਸਾਲ ਦੇ ਨਾਲੋਂ 3 ਗੁਣਾ ਜ਼ਿਆਦਾ ਇਸ ਵਾਰੀ ਲੰਗਰ ਦੀ ਵਿਵਸਥਾ ਕੀਤੀ ਆ। ਕੋਈ ਵੀ ਸਾਡਾ ਭੈਣ ਭਾਈ ਇਸ ਮੁਬਾਰਕ ਦਿਨ ਤੇ ਗੁਰੂ ਦੇ ਲੰਗਰ ਤੋਂ ਬਿਨਾਂ ਰਹਿ ਨਾ ਜਾਵੇ, ਪੂਰੀ ਵਿਵਸਥਾ ਇੱਥੇ ਕੀਤੀ ਹੋਈ ਹੈ। Thank you.
ਬਹੁਤ ਸ਼੍ਰੀ ਗੁਰੂ ਰਵਿਦਾਸ ਜੀ, ਸ਼੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਨ ਦੀ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਹੋਵੇ। ਔਰ ਅੱਜ ਇੱਕ ਵਿਸ਼ਾਲ ਸ਼ੋਭਾ ਯਾਤਰਾ ਸ਼੍ਰੀ ਗੁਰੂ ਰਵਿਦਾਸ ਮੰਦਿਰ ਬਸਤੀ ਜੋਧੇਵਾਲ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ ਵਿੱਚ ਜਾਂਦੀ ਹੋਈ ਉੱਥੇ ਹੀ ਸਮਾਪਤ ਹੋਵੇਗੀ। ਇਸ ਸ਼ੋਭਾ ਯਾਤਰਾ ਦੇ ਵਿੱਚ ਲੱਖਾਂ ਨਹੀਂ, ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਸੰਗਤ ਜਿਹੜੀ ਹੈ ਉਹ ਆਈ ਹੈ। ਔਰ ਮੈਂ ਬੇਨਤੀ ਕਰੂੰਗਾ ਕਿ ਸਾਨੂੰ ਸਾਰਿਆਂ ਨੂੰ ਗੁਰੂ ਰਵਿਦਾਸ ਜੀ ਦੇ ਮਿਸ਼ਨ ਤੇ ਚੱਲ ਕੇ ਇਹ ਬੇਗਮਪੁਰਾ ਵਸਾਉਣ ਦੀ ਵਿਵਸਥਾ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਦੇ ਰਸਤੇ ਨੂੰ ਅਪਣਾ ਕੇ ਇਸ ਦੇਸ਼ ਵਿੱਚ ਸਮਤਾ, ਸਮਾਨਤਾ, ਬਰਾਬਰੀ ਤੇ ਭਾਈਚਾਰਾ ਵਾਲਾ ਦਰਜਾ ਪ੍ਰਾਪਤ ਕਰ ਸਕੀਏ। ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਲਗਾਤਾਰ ਬਸਤੀ ਜੋਧੇਵਾਲ ਚੌਂਕ ਤੱਕ ਹਜੇ।
ਔਰ ਇਹ ਜਿਹੜੀ ਸ਼ੋਭਾ ਯਾਤਰਾ, ਇਹਦੇ ਵਿੱਚ ਲੁਧਿਆਣੇ ਸ਼ਹਿਰ ਦਾ ਕੋਈ ਮਹੱਲਾ, ਕੋਈ ਪਿੰਡ, ਕੋਈ ਗਲੀ ਕੁਚਾ ਵਾਂਝਾ ਨਹੀਂ ਰਿਹਾ। ਸਾਰਿਆਂ ਨੇ ਆਪਣੇ ਆਪਣੇ ਸਾਧਨਾਂ ਦੇ ਮੁਤਾਬਕ ਇਹਦੇ ਵਿੱਚ ਪਹੁੰਚ ਕੇ ਇਹ ਸ਼ੋਭਾ ਯਾਤਰਾ ਨੂੰ ਬੇਹੱਦ ਵਿਸ਼ਾਲ ਕੀਤਾ। ਔਰ ਮੈਂ ਬੇਨਤੀ ਕਰੂੰਗਾ ਕਿ ਆਉਣ ਵਾਲੇ ਸਾਲਾਂ ਵਿੱਚ ਵੀ ਆਪਾਂ ਹੋਰ ਜ਼ਿਆਦਾ ਮਜ਼ਬੂਤ ਕਰਕੇ ਗੁਰੂ ਸਾਹਿਬ ਦੇ ਨਿਸ਼ਾਨੇ ਨੂੰ ਪ੍ਰਾਪਤ ਕਰ ਸਕੀਏ। ਧੰਨਵਾਦ।
ਕਿੰਨੇ ਵਜੇ ਸਟੇਜ ਚਾਲੂ ਹੋਈ ਸੀ?
ਇਹ ਸਟੇਜ ਲਗਭਗ 3 ਵਜੇ ਸ਼ੁਰੂ ਹੋ ਗਈ ਸੀ ਤੇ ਇਹ ਜਦ ਤੱਕ ਸ਼ੋਭਾ ਯਾਤਰਾ ਚੱਲਦੀ।
ਰਹਿਬਰ ਦੇ ਆਗਮਨ ਦੇ ਸੰਬੰਧ ਚ ਜਿਹੜੀ ਨਗਰ ਕੀਰਤਨ
ਜਿਹੜੇ ਸਾਹਿਬੇ ਕਮਾਲ
ਬਸਤੀ ਜੋਧੇਵਾਲ ਤੋਂ ਆਰੰਭ ਹੋ ਕੇ ਸ਼ਾਹਪੁਰ ਰੋਡ ਸੁਭਾਨੀ ਬਿਲਡਿੰਗ ਵਿਖੇ ਪਹੁੰਚਿਆ।
ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ
ਇੱਥੇ ਪਹੁੰਚਣ ਤੇ ਅਸੀਂ ਮਹੱਲਾ ਫਤਿਹਗੰਜ ਔਰ ਅੰਬੇਦਕਰ ਨਵਯੁਵਕ ਦਲ ਦੇ ਵੱਲੋਂ ਇੱਥੇ ਇਹਨਾਂ ਦਾ ਹਾਰਦਿਕ ਸਵਾਗਤ ਕਰਦੇ ਹਾਂ।
ਦੇਸ਼ ਅੱਜ ਜਿੱਥੇ
ਔਰ 25 ਤਰੀਕ ਦਿਨ
ਜਿਹਨੂੰ ਕਾਫੀ ਲੋਕਾਂ ਨੇ ਭਗਤ ਕਿਹਾ, ਉਹ ਭਗਤ ਨਹੀਂ, ਸਗੋਂ
ਢੰਡਾਰੀ ਵਿਖੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਪੜਪੋਤੇ ਰਾਜ ਰਤਨ
ਜਿਹੜੇ ਗੁਰੂ ਹੋਏ, ਜਿਨ੍ਹਾਂ ਨੇ ਕਿਹਾ,
ਵਿਸ਼ੇਸ਼ ਤੌਰ ਤੇ ਗੁਰੂ ਰਵਿਦਾਸ ਜੀ ਮਹਾਰਾਜ ਦੇ ਇਸ ਆਗਮਨ ਪੁਰਬ ਦੇ ਸਬੰਧ 'ਚ ਰੱਖੇ ਗਏ ਪ੍ਰੋਗਰਾਮ 'ਚ ਪਹੁੰਚ ਰਹੇ ਨੇ।
ਕਿਤੇ ਅੱਜ ਲੋਕ ਪਰਾਧੀਨਤਾ ਤੋਂ ਉੱਪਰ ਉੱਠਣ ਦੇ ਲਈ ਤਿਆਰ ਹੋ ਚੁੱਕੀ ਆ, ਸਮਾਜ ਜਾਗ ਚੁੱਕਿਆ ਵਾ।
ਨੇਤਾ ਰਾਜ ਰਤਨ ਅੰਬੇਦਕਰ ਦੇ ਵਿਚਾਰ
ਆਪਣੇ ਰਹਿਬਰਾਂ ਨੂੰ, ਆਪਣੇ ਮਹਾਂਪੁਰਖਾਂ ਦੀ ਜਿਹੜੀ ਗੱਲ ਨੂੰ ਅੱਗੇ ਤੋਰਨ ਦੇ ਵਿੱਚ ਕਾਮਯਾਬ ਲੋਕ ਹੋ ਰਹੇ ਨੇ। ਇਹ ਠੱਠਾ ਮਾਰਦਾ ਇਕੱਠ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਿਆ, ਮੈਨੂੰ ਲੱਗਦਾ ਜੇ ਇਹ ਕਿਤੇ ਉਸ ਬਾਬਾ ਸਾਹਿਬ ਅੰਬੇਡਕਰ ਦੀ ਇਸ ਉਂਗਲੀ ਨੂੰ ਸਮਝ ਲੈਣ ਤਾਂ ਸ਼ਾਇਦ ਇਹਨਾਂ ਦੇ ਦੁੱਖ ਦਰਦ ਸਾਰੇ ਕੱਟੇ ਜਾਣਗੇ। ਤੇ ਇਸ ਦੁੱਖ ਦਰਦ ਦੀ ਕੱਟਣ ਦੇ ਜਿਹੜੀ ਬੇੜੀ ਬਾਬਾ ਸਾਹਿਬ ਤੋਂ ਪਹਿਲਾਂ ਜਿਹੜਾ ਸੰਤ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਨੇ ਬੇਗਮਪੁਰਾ ਦੀ ਗੱਲ ਕਹੀ ਸੀ, ਜੇ ਅੱਜ ਇਸ ਲੋਕਾਂ ਨੇ ਮੰਨ ਲਿਆ ਤਾਂ ਬੇਗਮਪੁਰਾ ਛੇਤੀ ਆਊਗਾ। ਔਰ ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ ਜਦੋਂ ਬੇਗਮਪੁਰਾ ਦੀ ਗੱਲ ਕਰਨ ਵਾਲੇ ਲੋਕ ਬੇਗਮਪੁਰਾ 'ਚ ਵਸ ਵੀ ਸਕਦੇ ਆ। ਇਸ ਕਰਕੇ ਅੰਬੇਡਕਰ ਨਵਯੁਵਕ ਦਲ ਦੀ ਤਰਫੋਂ ਮੈਂ ਦੇਸ਼ ਵਾਸੀਆਂ ਨੂੰ ਅੱਜ ਜੇ ਇਹ ਸਤਿਗੁਰੂ ਰਵਿਦਾਸ ਨੂੰ ਮੰਨਣ ਵਾਲੇ ਹੀ ਲੋਕਾਂ ਨੂੰ ਨਹੀਂ, ਪਰ ਪੂਰੇ ਦੇਸ਼ ਦੇ ਲੋਕਾਂ ਨੂੰ ਇਸ ਜਿਹੜੀ ਸੰਤ ਸ਼੍ਰੋਮਣੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।